ਤਾਂ ਮੇਰੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ।
ਅੱਛਾ,
ਮੈਂ ਕਿਸੇ ਤੋਂ ਕਿਰਾਇਆ ਲਵਾ ਕੇ ਇੱਕ ਪਾਸਾ ਪਾਸੇ ਦਾ ਸੀ, ਦੂਜੇ ਪਾਸੇ ਜਾਣ ਦਾ ਕਿਰਾਇਆ ਨਹੀਂ ਹੁੰਦਾ ਸੀ।
ਮਤਲਬ ਘਰ ਦੇ ਹਾਲਾਤ ਤੰਗ।
ਹਾਂਜੀ, ਕਾਫੀ ਹਾਲਾਤ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਸਿਮਲਾਪੁਰੀ ਤੇ ਆਉਂਦੇ ਆ, ਪੰਮਾ ਪੰਮਾ ਮਾਰਕੀਟ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮੈਨੂੰ ਸਾਲ ਹੀ ਹੋਣ ਲੱਗਿਆ ਵਾ। ਹਾਂਜੀ।
ਤੇ ਅ, ਕੋਈ ਅਜਿਹੀ ਆਸ ਤੇ ਮੁਰਾਦ ਪੂਰੀ ਹੋਈ ਹੋਵੇ ਜੋ ਸ਼ਹੀਦਾਂ ਸਾਹਿਬ ਆਉਣ ਤੇ ਹੋਈ ਹੈ?
ਜਦੋਂ ਦੇ ਆਉਣ ਲੱਗੇ ਆ ਨਾ, ਮੇਰੇ ਕੋਲੇ ਕਿਰਾਇਆ ਪਹਿਲਾਂ ਸਟਾਰਟਿੰਗ ਕੀਤਾ, ਮੇਰੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ।
ਅੱਛਾ,
ਮੈਂ ਕਿਸੇ ਤੋਂ ਕਿਰਾਇਆ ਲਵਾ ਕੇ ਇੱਕ ਪਾਸਾ ਪਾਸੇ ਦਾ ਸੀ, ਦੂਜੇ ਪਾਸੇ ਜਾਣ ਦਾ ਕਿਰਾਇਆ ਨਹੀਂ ਹੁੰਦਾ ਸੀ।
ਮਤਲਬ ਘਰ ਦੇ ਹਾਲਾਤ ਤੰਗ।
ਹਾਂਜੀ, ਕਾਫੀ ਹਾਲਾਤ ਸੀ। ਹਸਬੈਂਡ ਵੀ ਕਾਫੀ ਬਿਮਾਰ ਰਹਿੰਦੇ ਸੀ, ਘਰ ਬੱਚੇ ਹਜੇ ਛੋਟੇ ਆ, ਤਾਂ ਕਰਕੇ ਬਹੁਤ ਸੀਗਾ। ਤੇ ਫਿਰ ਮੈਂ ਸੋਚਿਆ ਮੈਂ ਪ੍ਰਸ਼ਾਦਾ ਲੈ ਜਾ। ਲੋਕੀ ਇੱਕ ਦਰਜਨ ਚੜਾਉਂਦੇ ਆ, ਮੈਂ ਛੇ ਕੇਲੇ ਚੜਾਉਂਦੀ ਹੁੰਦੀ ਸੀ ਮਸਾਂ ਹੀ, ਬੜੀ ਔਖੀ ਸੌਖੀ, ਬੜਾ ਹੀ ਮੁਸ਼ਕਲ ਸੀ। ਹੁਣ ਬਾਬਾ ਜੀ ਨੇ ਇੰਨੀ ਕੁ ਕਿਰਪਾ ਕੀਤੀ, ਆਪਾਂ ਸੇਵਾ ਬਾਬਾ ਜੀ ਨੇ ਲਾਈ ਆ, ਪ੍ਰਸ਼ਾਦਾ ਬਣਾ ਕੇ ਆਪਾਂ ਬਾਬਾ ਜੀ ਦੇ ਦਰ ਤੇ ਲੈ ਕੇ ਆਉਂਦੇ। ਮੇਰੇ ਘਰੋਂ ਸਭ ਕੁਝ ਠੀਕ ਆ।
ਅੱਛਾ, ਹੁਣ ਘਰ ਦਾ ਗੁਜ਼ਾਰਾ ਵਧੀਆ ਚੱਲਦਾ?
ਹਾਂਜੀ ਬਾਈ। ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਬਹੁਤ ਠੀਕ ਆ। ਹਾਂਜੀ।
ਕਿਰਪਾ ਹੈ ਹੁਣ ਪੂਰੀ?
ਹਾਂਜੀ, ਬਸ ਇੱਕ ਬਾਬਾ ਜੀ ਮਕਾਨ ਆ, ਮਕਾਨ ਬਣਾਉਣਾ ਵਾ ਬਸ, ਪਰਮਾਤਮਾ ਉਹ ਵੀ ਬਾਬਾ ਜੀ ਬਣਾ ਦੇਣਗੇ।
ਅੱਛਾ ਅੱਛਾ, ਪੂਰਾ ਪੂਰਾ ਭਰੋਸਾ ਹੈ?
ਹਾਂਜੀ। ਹਾਂਜੀ, ਬਾਬਾ ਜੀ ਤੇ ਬਹੁਤ ਭਰੋਸਾ ਵਾ। ਮੈਂ ਤਾਂ ਕਿਸੇ ਵੀ ਰਿਸ਼ਤੇਦਾਰੀ 'ਚ ਨਹੀਂ ਜਾਂਦੀ। ਮੈਂ ਤਾਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਮੈਨੂੰ ਬੁੱਧਵਾਰ ਨਾ ਬੁਲਾਇਆ ਕਰੋ, ਅੱਗੋਂ ਪਿੱਛੇ ਜਿੱਥੇ ਮਰਜ਼ੀ ਬੁਲਾ ਲਓ ਆਊਂ, ਪਰ ਮੈਂ ਕਿਹਾ ਬੁੱਧਵਾਰ ਮੈਂ ਰਿਸ਼ਤੇਦਾਰ ਛੱਡ ਦੂੰ, ਪਰ ਬਾਬਾ ਜੀ ਨਹੀਂ ਛੱਡਣੇ। ਇੰਨਾ ਬਾਬਾ ਜੀ ਤੇ ਮੈਨੂੰ ਬਹੁਤ ਭਰੋਸਾ ਵਾ।
ਬਹੁਤ ਵਧੀਆ, ਮਤਲਬ ਇੰਨਾ ਭਰੋਸਾ ਆਪਣੇ ਪਿਓ ਤੇ।
ਹਾਂਜੀ, ਆਪਣੇ ਆਪ ਤੋਂ ਵੀ ਜ਼ਿਆਦਾ ਭਰੋਸਾ ਬਾਬਾ ਜੀਆਂ ਤੋਂ ਵੀ। ਬਸ ਇਹਨਾਂ ਦੇ ਰਾਹ ਤੇ ਬਾਬਾ ਜੀ ਪਰਮਾਤਮਾ ਏਦਾਂ ਹੀ ਵਿਸ਼ਵਾਸ ਬਣਾਈ ਰੱਖਣ।
ਵਾਹਿਗੁਰੂ ਭੇਲ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਤਾਂ ਮੇਰੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ।
ਅੱਛਾ,
ਮੈਂ ਕਿਸੇ ਤੋਂ ਕਿਰਾਇਆ ਲਵਾ ਕੇ ਇੱਕ ਪਾਸਾ ਪਾਸੇ ਦਾ ਸੀ, ਦੂਜੇ ਪਾਸੇ ਜਾਣ ਦਾ ਕਿਰਾਇਆ ਨਹੀਂ ਹੁੰਦਾ ਸੀ।
ਮਤਲਬ ਘਰ ਦੇ ਹਾਲਾਤ ਤੰਗ।
ਹਾਂਜੀ, ਕਾਫੀ ਹਾਲਾਤ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਸਿਮਲਾਪੁਰੀ ਤੇ ਆਉਂਦੇ ਆ, ਪੰਮਾ ਪੰਮਾ ਮਾਰਕੀਟ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮੈਨੂੰ ਸਾਲ ਹੀ ਹੋਣ ਲੱਗਿਆ ਵਾ। ਹਾਂਜੀ।
ਤੇ ਅ, ਕੋਈ ਅਜਿਹੀ ਆਸ ਤੇ ਮੁਰਾਦ ਪੂਰੀ ਹੋਈ ਹੋਵੇ ਜੋ ਸ਼ਹੀਦਾਂ ਸਾਹਿਬ ਆਉਣ ਤੇ ਹੋਈ ਹੈ?
ਜਦੋਂ ਦੇ ਆਉਣ ਲੱਗੇ ਆ ਨਾ, ਮੇਰੇ ਕੋਲੇ ਕਿਰਾਇਆ ਪਹਿਲਾਂ ਸਟਾਰਟਿੰਗ ਕੀਤਾ, ਮੇਰੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ।
ਅੱਛਾ,
ਮੈਂ ਕਿਸੇ ਤੋਂ ਕਿਰਾਇਆ ਲਵਾ ਕੇ ਇੱਕ ਪਾਸਾ ਪਾਸੇ ਦਾ ਸੀ, ਦੂਜੇ ਪਾਸੇ ਜਾਣ ਦਾ ਕਿਰਾਇਆ ਨਹੀਂ ਹੁੰਦਾ ਸੀ।
ਮਤਲਬ ਘਰ ਦੇ ਹਾਲਾਤ ਤੰਗ।
ਹਾਂਜੀ, ਕਾਫੀ ਹਾਲਾਤ ਸੀ। ਹਸਬੈਂਡ ਵੀ ਕਾਫੀ ਬਿਮਾਰ ਰਹਿੰਦੇ ਸੀ, ਘਰ ਬੱਚੇ ਹਜੇ ਛੋਟੇ ਆ, ਤਾਂ ਕਰਕੇ ਬਹੁਤ ਸੀਗਾ। ਤੇ ਫਿਰ ਮੈਂ ਸੋਚਿਆ ਮੈਂ ਪ੍ਰਸ਼ਾਦਾ ਲੈ ਜਾ। ਲੋਕੀ ਇੱਕ ਦਰਜਨ ਚੜਾਉਂਦੇ ਆ, ਮੈਂ ਛੇ ਕੇਲੇ ਚੜਾਉਂਦੀ ਹੁੰਦੀ ਸੀ ਮਸਾਂ ਹੀ, ਬੜੀ ਔਖੀ ਸੌਖੀ, ਬੜਾ ਹੀ ਮੁਸ਼ਕਲ ਸੀ। ਹੁਣ ਬਾਬਾ ਜੀ ਨੇ ਇੰਨੀ ਕੁ ਕਿਰਪਾ ਕੀਤੀ, ਆਪਾਂ ਸੇਵਾ ਬਾਬਾ ਜੀ ਨੇ ਲਾਈ ਆ, ਪ੍ਰਸ਼ਾਦਾ ਬਣਾ ਕੇ ਆਪਾਂ ਬਾਬਾ ਜੀ ਦੇ ਦਰ ਤੇ ਲੈ ਕੇ ਆਉਂਦੇ। ਮੇਰੇ ਘਰੋਂ ਸਭ ਕੁਝ ਠੀਕ ਆ।
ਅੱਛਾ, ਹੁਣ ਘਰ ਦਾ ਗੁਜ਼ਾਰਾ ਵਧੀਆ ਚੱਲਦਾ?
ਹਾਂਜੀ ਬਾਈ। ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਬਹੁਤ ਠੀਕ ਆ। ਹਾਂਜੀ।
ਕਿਰਪਾ ਹੈ ਹੁਣ ਪੂਰੀ?
ਹਾਂਜੀ, ਬਸ ਇੱਕ ਬਾਬਾ ਜੀ ਮਕਾਨ ਆ, ਮਕਾਨ ਬਣਾਉਣਾ ਵਾ ਬਸ, ਪਰਮਾਤਮਾ ਉਹ ਵੀ ਬਾਬਾ ਜੀ ਬਣਾ ਦੇਣਗੇ।
ਅੱਛਾ ਅੱਛਾ, ਪੂਰਾ ਪੂਰਾ ਭਰੋਸਾ ਹੈ?
ਹਾਂਜੀ। ਹਾਂਜੀ, ਬਾਬਾ ਜੀ ਤੇ ਬਹੁਤ ਭਰੋਸਾ ਵਾ। ਮੈਂ ਤਾਂ ਕਿਸੇ ਵੀ ਰਿਸ਼ਤੇਦਾਰੀ 'ਚ ਨਹੀਂ ਜਾਂਦੀ। ਮੈਂ ਤਾਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਮੈਨੂੰ ਬੁੱਧਵਾਰ ਨਾ ਬੁਲਾਇਆ ਕਰੋ, ਅੱਗੋਂ ਪਿੱਛੇ ਜਿੱਥੇ ਮਰਜ਼ੀ ਬੁਲਾ ਲਓ ਆਊਂ, ਪਰ ਮੈਂ ਕਿਹਾ ਬੁੱਧਵਾਰ ਮੈਂ ਰਿਸ਼ਤੇਦਾਰ ਛੱਡ ਦੂੰ, ਪਰ ਬਾਬਾ ਜੀ ਨਹੀਂ ਛੱਡਣੇ। ਇੰਨਾ ਬਾਬਾ ਜੀ ਤੇ ਮੈਨੂੰ ਬਹੁਤ ਭਰੋਸਾ ਆ।
ਬਹੁਤ ਵਧੀਆ, ਮਤਲਬ ਇੰਨਾ ਭਰੋਸਾ ਆਪਣੇ ਪਿਓ ਤੇ।
ਹਾਂਜੀ, ਆਪਣੇ ਆਪ ਤੋਂ ਵੀ ਜ਼ਿਆਦਾ ਭਰੋਸਾ ਬਾਬਾ ਜੀਆਂ ਤੋਂ ਵੀ। ਬਸ ਇਹਨਾਂ ਦੇ ਰਾਹ ਤੇ ਬਾਬਾ ਜੀ ਪਰਮਾਤਮਾ ਏਦਾਂ ਹੀ ਵਿਸ਼ਵਾਸ ਬਣਾਈ ਰੱਖਣ।
ਵਾਹਿਗੁਰੂ ਭਲੇ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।